Amritsar Police ਨੇ Goldy Brar ਦੇ ਨਾਮ ਤੇ ਫਿਰੌਤੀ ਮੰਗਣ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਇਹਨਾਂ ਨੇ ਇੱਕ ਡਾਕਟਰ ਦੇ ਕੋਲੋਂ ਕਰੀਬ 20 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਇਸ ਤੋਂ ਇਲਾਵਾ ਇੱਕ ਰਿਟਾਇਰਡ ਪੁਲਿਸ ਮੁਲਾਜ਼ਮ ਤੋਂ ਵੀ ਰੰਗਦਾਰੀ ਮੰਗਣ ਦੇ ਇਲਜ਼ਾਮ ਨੇ।
ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ, Goldy Brar ਦਾ ਨਾਮ ਲੈ ਕੇ ਐਕਸਟੋਰਸ਼ਨ ਦੀ ਧਮਕੀ ਦਿੱਤੀ ਸੀ। ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜ਼ੀ Goldy Brar ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ, ਉਦੋਂ ਐਕਸਟੋਰਸ਼ਨ ਕਰਨ ਦੀ ਕਾਲ ਪਾਈ ਸੀ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨੂੰ ਟਰੇਸ ਕੀਤਾ।
ਸਰ, ਕਿਹਨੂੰ ਆਪਣਾ ਟਰੇਸ ਕੀਤਾ ਕਿ ਆਪਣਾ ਕਿਹੜੇ ਬੰਦੇ ਨੂੰ ਧਮਕੀ ਲਗਾਈ ਸੀ ਇਹਨੇ?
ਉਹ ਸਾਡਾ ਇੱਕ ਰਿਟਾਇਰਡ ਜਿਹੜਾ ਪੁਲਿਸ ਕਰਮਚਾਰੀ ਸੀ ਉਹਨੂੰ ਡਾਕਟਰ ਹੈ, ਡਾਕਟਰ ਕਾਲੜਾ ਸੀ।
ਨਹੀਂ ਸਰ, ਡਾਕਟਰ ਕਾਲਰਾ। ਡਾਕਟਰ ਕਾਲਰਾ।
ਡਾਕਟਰ ਕਾਲੜਾ ਨੂੰ ਜਿਹੜੀ ਇਹ ਧਮਕੀ ਦਿੱਤੀ ਸੀ ਉਹਨਾਂ ਨੇ।
ਠੀਕ ਹੈ। ਸਰ, ਬੰਦੇ ਕੌਣ ਹੈ, ਕਿੱਥੋਂ ਦੇ ਰਹਿਣ ਵਾਲੇ?
ਕਿਹੜੇ
ਇਹ ਲੋਕਲ ਹੀ sir, Pratap Nagar B division.
Local Pratap Nagar D division ਦੇ ਬੰਦੇ ਸੀ ਜਿਹੜੇ ਇਹਦੇ 'ਚ ਇਨਵੋਲਵ ਹੈਗੇ ਸੀ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਸਰ, ਕੋਈ ਪਰਚਾ ਵੀ ਹੈ ਉਹਨਾਂ ਦੇ ਪਹਿਲੇ ਦੋਵਾਂ ਬੰਦਿਆਂ ਦੇ?
ਕੋਈ ਰਿਕਵਰੀ ਹੋਈ ਸਰ, ਕੋਈ ਵੈਪਨ ਦੀ?
ਨਹੀਂ, ਅਜੇ ਤੱਕ ਨਹੀਂ।
ਨਹੀਂ, ਐਜ਼ ਆਫ now ਉਹਨਾਂ 'ਤੇ ਕੋਈ ਪਹਿਲਾਂ ਪਰਚਾ ਨਹੀਂ ਹੈਗਾ।
ਸਰ, ਕੋਈ ਰਿਕਵਰੀ, ਕੋਈ ਵੈਪਨ ਜਾਂ ਕਿਸੇ ਹੋਰ ਚੀਜ਼ ਦੀ ਰਿਕਵਰੀ ਹੋਈ ਹੈ?
ਨਹੀਂ।
ਨਹੀਂ, ਉਹਨਾਂ ਤੋਂ ਮੋਬਾਈਲ ਫੋਨ ਵਗੈਰਾ ਜਿਹੜੇ ਉਹਨਾਂ ਨੇ ਜਿਹਦੇ ਨਾਲ ਕਾਲ ਕਰਕੇ ਉਹ ਅਸੀਂ ਰਿਕਵਰ ਕਰ ਲਿਆ, ਉਹਦੇ ਲਿੰਕੇਜ ਦੇਖ ਕੇ ਅਸੀਂ ਫਰਦਰ ਐਸਟੈਬਲਿਸ਼ ਕਰਾਂਗੇ।